ਤੁਸੀਂ ਦੇਖ ਰਹੇ SMZ News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਅਰਵਿੰਦ ਕੇਜਰੀਵਾਲ ਦੇ ਭੈਣ ਦੇ ਚੋਣ ਮੈਦਾਨ ਦੇ ਵਿੱਚ ਉਤਰਨ ਨੂੰ ਲੈ ਕੇ ਤੇ ਨਾਲ ਹੀ ਨਰਿੰਦਰ ਮੋਦੀ ਦੇ ਵੱਲੋਂ ਪਹਿਲੀ ਵਾਰ ਜਿਹੜਾ ਅੰਬਾਨੀ, ਅਡਾਨੀ ਅਤੇ Congress ਦੇ ਸਬੰਧਾਂ ਤੇ ਨਿਸ਼ਾਨਾ ਸਾਧਿਆ ਤੇ ਹਾਲੇ ਵੀ ਜਿਹੜਾ ਪਾਰਟੀਆਂ ਬਦਲਣ ਦਾ ਦੌਰ ਜਾਰੀ ਹੈ। ਅੱਜ ਵੀ ਦੋ ਨਾਮੀ ਚਿਹਰਿਆਂ ਦੇ ਵੱਲੋਂ ਪਾਰਟੀ ਬਦਲੀ ਗਈ ਹੈ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ ਅਰਵਿੰਦ ਕੇਜਰੀਵਾਲ ਹੁਣਾਂ ਦੇ ਨਾਲ ਜੁੜੀ ਹੋਈ ਹੈ। ਗੱਲਬਾਤ ਸੁਣਨ ਦੇ ਵਿੱਚ ਆਈ ਹੈ ਕਿ ਅਰਵਿੰਦ ਕੇਜਰੀਵਾਲ ਹੁਣਾਂ ਦੀ ਜਿਹੜੀ ਭੈਣ ਆ ਉਹ ਚੋਣ ਮੈਦਾਨ ਦੇ ਵਿੱਚ ਉਤਰ ਸਕਦੀ ਆ, ਆਜ਼ਾਦ ਉਮੀਦਵਾਰ ਦੇ ਵੱਲੋਂ ਉਹ ਚੋਣ ਲੜਨਗੇ ਸੰਗਰੂਰ ਹਲਕੇ ਤੋਂ। ਇਹ ਮਸਲਾ ਕੀ ਹੈ ਤੇ ਕਿਹੜੀ ਭੈਣ ਆ ਜਿਹੜੀ ਚੋਣ ਮੈਦਾਨ ਦੇ ਵਿੱਚ ਉਹਨਾਂ ਦੀ ਜਿਹੜੀ ਭੈਣ ਆ ਉਹ ਉਤਰਨ ਜਾ ਰਹੀ ਆ?
ਦੇਖੋ, ਇਹ ਆਪਾਂ ਅੱਜ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ, ਯਾਨੀ ਕਿ ਵਿਧਾਨ ਸਭਾ ਚੋਣ ਤੋਂ ਪਹਿਲਾਂ ਦੀ, 2022 ਤੋਂ ਪਹਿਲਾਂ ਦੀ, ਜਿਸ ਵੇਲੇ ਸਾਰੀਆਂ ਪਾਰਟੀਆਂ ਵੱਲੋਂ ਖਾਸ ਤੌਰ ਤੇ ਬਦਲਾਅ ਲਿਆਉਣ ਦੀ ਇੱਕ ਪ੍ਰੋਪਗੈਂਡੇ ਦੇ ਨਾਲ ਇੱਕ Aam Aadmi Party ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀਗਾ ਕਿ ਅਸੀਂ Punjab ਦੇ ਵਿੱਚ ਬਦਲਾਅ ਲਿਆਉਣਾ, ਜਿਸ ਕਰਕੇ ਬਦਲਾਅ ਦੇ ਲਫ਼ਜ਼ ਨੂੰ ਲੈ ਕੇ Punjab ਦੇ ਵੋਟਰਾਂ ਨੇ ਵੱਧ ਚੜ੍ਹ ਕੇ VOTING ਜਿਹੜੀ ਹੈ ਉਹ Aam Aadmi Party ਨੂੰ ਕੀਤੀ ਸੀ, ਜਿਸ ਦਾ ਨਤੀਜਾ ਇਹ ਹੋਇਆ ਸੀ 92 ਜਿਹੜੀਆਂ ਸੀਟਾਂ Aam Aadmi Party ਨੂੰ ਮਿਲੀਆਂ ਸੀ 117 ਦੇ ਵਿੱਚੋਂ।
ਪਹਿਲਾਂ ਜੀ।
ਉਸ ਵੇਲੇ ਜਦੋਂ ਵੱਖ-ਵੱਖ ਜਥੇਬੰਦੀਆਂ ਪ੍ਰੋਟੈਸਟ ਕਰਦੀਆਂ ਸੀਗੀਆਂ, ਉਸ ਵੇਲੇ ਦੀ ਸਰਕਾਰ, ਉਸ ਵੇਲੇ Congress ਦੀ ਸਰਕਾਰ ਹੁੰਦੀ ਸੀ, ਤੇ ਉਸ ਵੇਲੇ ਕੀ ਸੀਗਾ ਕਿ ਜਿਹੜੀਆਂ ਟੀਚਰ ਯੂਨੀਅਨ ਸੀਗੀਆਂ ਉਹ ਵੀ ਪ੍ਰੋਟੈਸਟ ਕਰਦੀਆਂ ਸੀ ਆਪਣੇ ਹੱਕਾਂ ਨੂੰ ਲੈ ਕੇ। ਉਸ ਵੇਲੇ ਜਿਹੜੀ 646 PTI union ਦੀ ਇੱਕ ਸੀਗੀ ਆਗੂ, ਉਹ ਵੀ ਪ੍ਰੋਟੈਸਟ ਕਰ ਰਹੀ ਸੀ। ਤੇ ਜਿਸ ਢੰਗ ਨਾਲ ਮੋਹਾਲੀ ਦੇ ਵਿੱਚ 2022 ਤੋਂ ਪਹਿਲਾਂ ਦੀ ਗੱਲ ਹੈ ਕਿ ਮੋਹਾਲੀ ਦੇ ਵਿੱਚ ਟੀਚਰਾਂ ਦਾ ਜਿਹੜਾ ਪ੍ਰੋਟੈਸਟ ਜਿਹੜਾ ਸੀਗਾ, ਰੋਸ ਪ੍ਰਦਰਸ਼ਨ ਸੀ ਜਿਹੜਾ ਸਰਕਾਰ ਦੇ ਖਿਲਾਫ, ਉਹ ਜਾਰੀ ਸੀਗਾ।
ਜੀ
ਉਸ ਦੌਰਾਨ ਕੀ ਸੀ, ਅਕਸਰ ਤੁਸੀਂ ਵੀ ਸੁਣਿਆ ਹੋਣਾ ਕਿ ਟੀਚਰਾਂ ਅਕਸਰ ਪਾਣੀ ਦੀ ਉੱਚੀ ਜਿਹੀ ਟੈਂਕੀ ਤੇ ਚੜ੍ਹ ਜਾਂਦੀਆਂ ਤੇ ਆਪਣਾ ਰੋਸ ਪ੍ਰਦਰਸ਼ਨ ਕਰਦੀਆਂ ਸੀਗੀਆਂ ਕਿ ਅਸੀਂ ਲਓ ਜੀ ਅਸੀਂ ਟੈਂਕੀ ਤੇ ਚੜ੍ਹ ਗਏ ਹਾਂ, ਸਾਡੀਆਂ ਮੰਗਾਂ ਮੰਨੋ, ਹੈ ਨਾ।
ਹੂੰ ਜੀ
ਉਸ ਦੌਰਾਨ ਸਿੱਪੀ ਸ਼ਰਮਾ ਨਾਂ ਦੀ ਇੱਕ ਲੜਕੀ ਜਿਹੜੀ ਹੈ ਉਹ ਟੈਂਕੀ ਤੇ ਉਹ ਵੀ ਚੜ੍ਹ ਗਈ ਸੀ, ਆਗੂ ਸੀ ਜਿਸ ਢੰਗ ਨਾਲ ਦੱਸਿਆ 646 PTI union ਦੀ, ਹੈ ਨਾ, ਤੇ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਚੱਲ ਰਿਹਾ ਸੀ।
ਜੀ
ਉਸ ਦੌਰਾਨ ਅਰਵਿੰਦ ਕੇਜਰੀਵਾਲ ਨੇ ਜਿਹੜਾ ਸੀਗਾ ਉਸ ਲੜਕੀ ਨੂੰ ਇਹ ਕਿਹਾ ਸੀਗਾ, ਦੱਸਿਆ ਸੀਗਾ, ਪ੍ਰੋਟੈਸਟ ਕਰ ਰਹੀ ਸੀ ਜਿਸ ਵੇਲੇ, ਬਾਕੀ ਟੀਚਰਾਂ ਵੀ ਸੀਗੀਆਂ, ਕਿ ਬੀਬਾ ਜੀ ਇਸ ਤਰ੍ਹਾਂ ਹੈ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਉਹ ਝੂਠੀਆਂ ਸਰਕਾਰਾਂ ਨੇ, ਹੈ ਨਾ, ਪਿਛਲੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਵਾਅਦੇ ਪੂਰੇ ਨਹੀਂ ਕਰਦੀਆਂ।
ਹੂੰ
ਤੇ ਕਿਸੇ ਤਰ੍ਹਾਂ ਮਨਾਇਆ ਸੀਗਾ ਉਸ ਲੜਕੀ ਨੂੰ ਤੇ ਉਹ ਆਪਣੀ ਟੈਂਕੀ ਤੋਂ ਉਤਰੀ ਸੀਗੀ। ਔਰ ਜਿਸ ਦੌਰਾਨ ਇਹ ਸਭ ਚੀਜ਼ਾਂ ਹੋਈਆਂ ਸੀਗੀਆਂ ਤੇ ਉਹ ਜਿਹੜੀ ਲੜਕੀ ਸੀ ਸਿੱਪੀ ਸ਼ਰਮਾ, ਉਹ ਧਰਮ ਦੀ ਭੈਣ ਜਿਹੜੀ ਸੀ ਬਣ ਗਈ ਸੀਗੀ।
ਜੀ
ਅਰਵਿੰਦ ਕੇਜਰੀਵਾਲ ਨੇ ਉਹਨੂੰ ਆਪਣੀ ਧਰਮ ਦੀ ਭੈਣ ਬੁਲਾ ਕਹਿ ਦਿੱਤਾ ਸੀਗਾ। ਤੇ ਉਹ ਧਰਮ ਦੀ ਭੈਣ, ਅਕਸਰ ਤੁਸੀਂ ਪਿੱਛੇ ਵੀ ਜੀ ਵੀ ਖਬਰਾਂ ਸੁਣੀਆਂ ਹੋਣੀਆਂ ਕਿ ਇਸ
ਜੀ
ਉਹ ਲੜਕੀ ਜਿਹੜੀ ਹੈਗੀ ਹੈ ਅਰੈਸਟ ਵੀ ਹੋਈ ਸੀਗੀ, ਕਿਉਂਕਿ ਟੀਚਰ ਯੂਨੀਅਨ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਜਾਂ ਪ੍ਰੋਟੈਸਟ ਸੀ ਉਹ ਜਾਰੀ ਸੀਗੇ, ਹੈ ਨਾ, ਸਾਲ ਕੁ ਪਹਿਲਾਂ ਦੀ ਗੱਲ ਹੈਗੀ ਹੈ। ਤੇ ਉਸੇ ਸਿਲਸਿਲੇ ਦੇ ਵਿੱਚ ਹੁਣ ਜਿਸ ਤਰੀਕੇ ਦੇ ਨਾਲ ਹੁਣ ਉਹ ਜਿਹੜੀ ਲੜਕੀ ਹੈਗੀ ਆ, ਉਹ ਕਹਿ ਰਹੀ ਹੈ ਕਿ ਅਜੇ ਵੀ ਜਿਹੜੀ ਬਦਲਾਅ ਲਿਆਉਣ ਦੇ ਮੋਟਿਵ ਦੇ ਨਾਲ ਪਾਰਟੀ ਜਿਹੜੀ ਹੈ, ਉਹ ਜਿਸ ਢੰਗ ਨਾਲ ਬਦਲਾਅ ਆਉਣਾ ਚਾਹੀਦਾ ਸੀਗਾ, ਉਹ ਬਦਲਾਅ ਜਿਹੜਾ ਹੈਗਾ, ਉਹ ਵਾਅਦੇ ਜਿਹੜੇ ਪੂਰੇ ਕਰਨੇ ਸੀ, ਜਿਹੜੀਆਂ ਮਤਲਬ ਉਹ ਚੀਜ਼ਾਂ ਹੋਈਆਂ ਨਹੀਂ।
ਜੀ
ਤੇ ਉਹ ਰੋਸ ਵਜੋਂ ਸਿੱਪੀ ਸ਼ਰਮਾ ਜਿਹੜੀ ਧਰਮ ਦੀ ਭੈਣ ਬਣੀ ਸੀਗੀ, ਹੁਣ ਜਿਹੜੀ ਹੈਗੀ ਆ ਸੰਗਰੂਰ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦੀ ਤਿਆਰੀ ਜਿਹੜੀ ਉਹ ਕਰ ਰਹੀ ਹੈ। ਤੇ ਹੁਣ ਦੱਸਿਆ ਜਾ ਰਿਹਾ ਕਿ 10 ਮਈ ਨੂੰ ਉਹ ਸੰਗਰੂਰ ਲੋਕ ਸਭਾ ਹਲਕੇ ਲਈ ਆਪਣੇ ਕਾਗਜ਼ ਜਿਹੜੇ ਆ ਉਹ ਉੱਥੇ ਜਿਹੜੀ ਹੈ ਦਾਖਲ ਕਰੇਗੀ।
ਜੀ ਹੂੰ ਜੀ। ਵਰਿੰਦਰ ਜੀ, ਅੰਬਾਨੀ ਤੇ ਅਡਾਨੀ ਨਾਮ ਬੜਾ ਜਿਹੜਾ ਸੁਰਖੀਆਂ ਦੇ ਵਿੱਚ ਰਹਿੰਦਾ ਕਈ ਵਾਰੀ, ਤੇ ਜੇ ਗੱਲ ਕਰੀਏ ਹੁਣ ਪਹਿਲੀ ਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਵੱਲੋਂ ਅੰਬਾਨੀ ਅਡਾਨੀ ਸਮੇਤ Congress ਦੇ ਸੰਬੰਧਾਂ ਤੇ ਜਾਂ ਕਿਸੇ ਵੀ ਸੰਬੰਧ ਜਾਂ ਜੋ ਵੀ ਇਹਨਾਂ ਦੇ ਆਪਸ 'ਚ ਸੰਬੰਧ ਆ ਉਹਨਾਂ ਤੇ ਨਿਸ਼ਾਨਾ ਸਾਧਿਆ ਗਿਆ ਵਾ।
ਜੀ।
ਕੀ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਜਿਹੜਾ ਹੁਣ ਜਿਹੜਾ ਸੁਰਖੀਆਂ ਬਣਿਆ ਹੋਇਆ, ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਅਕਸਰ ਜਿਹੜੀਆਂ ਗੱਲਾਂ ਚਰਚਾਵਾਂ ਜਿਹੜੇ ਹੁੰਦੀਆਂ ਨੇ, ਉਹ ਅਕਸਰ ਇਹ ਤੁਸੀਂ ਵੀ ਸੁਣਿਆ ਹੋਣਾ, ਅਕਸਰ ਇਹ ਆਮ ਗੱਲ ਹੈ ਕਿ ਜਿਹੜੀ ਸਰਕਾਰ ਦੀ ਜਿਹੜੀ ਆ ਸਬੰਧ ਹੈ ਜਿਹੜੇ ਆ ਉਹ ਦੋਸ਼ ਲੱਗਦੇ ਨੇ, ਜਿਸ ਢੰਗ ਨਾਲ ਅਡਾਨੀ ਅੰਬਾਨੀ ਨੂੰ ਲੈ ਕੇ ਇਲੈਕਟੋਰਲ ਬੌਂਡ ਆਏ ਨੇ, ਉਹਦੇ ਵਿੱਚ ਵੀ ਕਾਰਪੋਰੇਟ ਘਰਾਣਿਆਂ ਤੋਂ ਵੀ ਇਸ ਪਾਰਟੀ ਨੂੰ ਇੰਨਾ ਜਿਹੜਾ ਹੈਗਾ ਸੀਗਾ ਫੰਡ, ਸਿਆਸੀ ਫੰਡ ਇੰਨਾ ਮਿਲਿਆ, ਇਸ ਪਾਰਟੀ ਨੂੰ ਇੰਨਾ ਮਿਲਿਆ, ਸਭ ਨੂੰ ਪਤਾ ਹੈ ਕੀ ਕੁਝ ਹੋਇਆ।
ਜੀ
ਤੇ ਅਕਸਰ ਜਿਹੜੀ ਹੈਗੀ ਆ ਬੀਜੇਪੀ ਪਾਰਟੀ ਤੇ ਨਿਸ਼ਾਨਾ ਸਾਧਿਆ ਜਾਂਦਾ ਰਿਹਾ ਹੈ ਵੱਖ-ਵੱਖ ਪਾਰਟੀਆਂ ਵੱਲੋਂ, ਖਾਸ ਤੌਰ ਤੇ Congress ਵੱਲੋਂ, Aam Aadmi Party ਵੱਲੋਂ। ਹੁਣ ਹੋਇਆ ਕੀ ਹੈ, ਕੰਮ ਉਲਟਾ, ਜਿਹੜਾ ਦੋਸ਼ ਉਲਟ ਪਾਸੇ ਲੱਗਣੇ ਸ਼ੁਰੂ ਹੋ ਗਏ ਨੇ।
ਜੀ ਹੂੰ
ਆ ਤੇਲੰਗਾਨਾ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਆਪਣੇ ਭਾਸ਼ਣ ਦੇ ਦੌਰਾਨ ਨਰਿੰਦਰ ਮੋਦੀ ਹੋਰਾਂ ਨੇ ਵੱਖਰੀ ਜੀ ਗੱਲ, ਇੱਕ ਮਤਲਬ ਕਿ ਨਵਾਂ ਉਲਟਾ ਹੀ ਜਿਹੜਾ ਹੈਗਾ, ਜਿਸ ਢੰਗ ਨਾਲ ਦੱਸਿਆ ਜਾ ਰਿਹਾ ਸੀ, ਜਿਸ ਢੰਗ ਨਾਲ ਗੱਲਾਂ ਹੁੰਦੀਆਂ ਸੀਗੀਆਂ, ਤੇ ਹੁਣ ਉਸ ਤਰੀਕੇ ਦੇ ਨਾਲ ਜਿਹੜੇ ਨਰਿੰਦਰ ਮੋਦੀ ਨੇ ਇਹ ਗੱਲ ਕਹੀ ਹੈ ਕਿ ਭਾਈ Congress ਤੇ ਰਾਹੁਲ ਗਾਂਧੀ ਦੱਸਣ ਭਈ ਉਹਨਾਂ ਨੇ ਅਡਾਨੀ ਤੇ ਅੰਬਾਨੀ ਤੋਂ ਕਿੰਨਾ ਮਾਲ ਚੁੱਕਿਆ।
ਜੀ ਹੂੰ ਜੀ
ਇਹ ਉਹਨਾਂ ਨੇ ਗੱਲ ਕਹੀ ਹੈ।
ਹੂੰ
ਸੋ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਇਹ ਸਭ ਚੀਜ਼ਾਂ ਜਿਹੜੀਆਂ, ਦੇਖੋ ਗੱਲ ਇਹ ਹੈ ਕਿ ਇਹਦੇ 'ਚ ਕੁਝ ਵੀ ਹੈ, ਚਾਹੇ Congress ਜਾਂ Aam Aadmi Party ਬੀਜੇਪੀ ਤੇ ਨਿਸ਼ਾਨਾ ਲਾਉਂਦੀ ਹੈ ਜਾਂ ਫਿਰ ਬੀਜੇਪੀ Congress ਔਰ ਰਾਹੁਲ ਗਾਂਧੀ ਤੇ ਨਿਸ਼ਾਨਾ ਲਾਉਂਦੇ ਨੇ, ਪਰ ਇਹਨਾਂ ਦੇ ਦੌਰਾਨ ਵਿੱਚ ਨਿਸ਼ਾਨਾ ਲੱਗਦਾ ਕਿਹਨਾਂ ਨੂੰ ਲੈ ਕੇ ਆ?
ਜੀ
ਉਹ ਅਡਾਨੀ ਤੇ ਅੰਬਾਨੀ ਨੂੰ ਲੈ ਕੇ ਲੱਗ ਰਿਹਾ। ਦੇ ਪਤਾ ਕਿ ਇਸ ਵੇਲੇ ਭਾਰਤ ਦੇ ਦੇਸ਼ ਦੇ ਸਭ ਤੋਂ ਵੱਡੇ ਕਾਰਪੋਰੇਟ ਘਰਾਣੇ ਨੇ, ਸਭ ਤੋਂ ਵੱਡੇ ਬਿਜ਼ਨਸਮੈਨ ਨੇ, ਬਹੁਤ ਪੈਸਾ ਇਹਨਾਂ ਕੋਲ। ਇਸ ਵੇਲੇ ਹਰ ਚੀਜ਼ ਜਿਹੜੀ ਹੈ, ਤੁਸੀਂ ਨਿੱਕੀ ਮੋਟੀ ਚੀਜ਼ ਲੈ ਲਓ, ਇਹਨਾਂ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਅਡਾਨੀ ਅੰਬਾਨੀਆਂ ਦੀ ਹੈ, ਚਾਹੇ ਉਹ ਨਿੱਕੀ ਮਤਲਬ ਤੇਲ, ਸਰ੍ਹੋਂ ਦੇ ਤੇਲ ਤੋਂ ਲੈ ਕੇ ਤੁਸੀਂ ਆਟਾ ਦਾਲ ਤੁਸੀਂ ਲਾ ਲਓ, ਪੈਟਰੋਲ ਲਾ ਲਓ, ਮੋਬਾਈਲ ਲਾ ਲਓ, ਵੱਡੇ ਵੱਡੇ ਜਿਹੜੇ ਹੈਗੇ ਏਅਰਪੋਰਟ ਲਾ ਲਓ, ਵੱਡੇ ਵੱਡੇ ਤੁਸੀਂ ਪੋਰਟ ਲਾ ਲਓ, ਇਹ ਅਡਾਨੀਆਂ ਅੰਬਾਨੀਆਂ ਦੇ ਉੱਤੇ ਕਬਜ਼ੇ ਨੇ। ਤੁਹਾਨੂੰ ਵੀ ਪਤਾ ਹੈ ਕਿ ਉਹਨਾਂ ਦਾ ਵਪਾਰ, ਉਹਨਾਂ ਦਾ ਬਿਜ਼ਨਸ ਅਕਸਰ ਸੁਰਖੀਆਂ 'ਚ ਰਹਿੰਦੇ ਨੇ ਅਡਾਨੀ ਅੰਬਾਨੀ। ਹੁਣ ਉਹਨਾਂ ਨੂੰ ਲੈ ਕੇ ਭਈ ਦੋਨੇ ਪਾਸੇ ਦੋਨੇ ਪਾਰਟੀਆਂ ਉਹਨਾਂ ਨੂੰ ਲੈ ਕੇ ਜਿਹੜੀਆਂ ਜਿਸ ਢੰਗ ਨਾਲ ਕਰ ਰਹੀਆਂ। ਦੇਖੋ, ਇੱਕ ਚੀਜ਼ ਠੀਕ ਹੈ, ਅਕਸਰ ਅਸੀਂ ਗੱਲਾਂ ਸੁਣਦੇ ਹਾਂ ਕਿ ਜਿਹੜੇ ਦੇਸ਼ ਨੂੰ ਚਲਾ ਰਹੇ ਨੇ ਇਹ ਸਿਆਸਤਦਾਨਾਂ ਦੇ ਪਿੱਛੇ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇ, ਕਲੱਬ ਬਣੇ ਨੇ, ਅਕਸਰ ਸੁਣਨ ਚ ਆਉਂਦਾ ਹੈ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਇਹ ਠੀਕ ਹੈ ਜਾਂ ਗਲਤ ਹੈ, ਅਸੀਂ ਤਾਂ ਉਹ ਗੱਲਾਂ ਕਰ ਜਿਹੜੇ ਸੁਣਨ ਨੂੰ ਮਿਲਦੀਆਂ ਨੇ ਕਿ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇ ਇਹਨਾਂ ਸਰਕਾਰਾਂ ਦੇ ਪਿੱਛੇ ਉਹਨਾਂ ਦਾ ਹੱਥ ਹੈ ਤੇ ਉਹ ਜਿਸ ਢੰਗ ਨਾਲ ਫੰਡਿੰਗ ਦਿੰਦੀਆਂ ਨੇ ਸਰਕਾਰਾਂ ਨੂੰ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਸਰਕਾਰ ਦੀ ਗੱਲ ਨਹੀਂ ਕਰ ਰਹੇ ਜਾਂ ਪਿਛਲੀ ਸਰਕਾਰ ਦੀ, ਅਕਸਰ ਚਾਹੇ ਇਹ ਸਰਕਾਰ ਹੈ ਚਾਹੇ ਪਿਛਲੀ ਸਰਕਾਰ ਹੈ, ਦੋਸ਼ ਇੱਕ ਦੂਜੇ ਤੇ ਹਮੇਸ਼ਾ ਲੱਗਦਾ ਹੀ ਰਿਹਾ। ਕੋਈ ਵੀ ਸਰਕਾਰ ਹੈ ਕੇਂਦਰ 'ਚ, ਕਦੀ ਵੀ ਕਿਸੇ ਵੀ ਸਮੇਂ ਦੀ ਸਰਕਾਰ ਹੈ, ਦੱਸਿਆ ਵੀ ਉਸ ਕਾਰਪੋਰੇਟ ਘਰਾਣੇ ਨੇ ਉਸ ਸਿਆਸੀ ਪਾਰਟੀ ਨੂੰ ਫੰਡ ਦਿੱਤਾ ਜਾਂ ਉਸ ਕਾਰਪੋਰੇਟ ਘਰਾਣੇ ਨੇ ਉਸ ਪਾਰਟੀ ਨੂੰ ਫੰਡ ਦਿੱਤਾ, ਤੇ ਕਾਨੂੰਨ ਜਿਹੜਾ ਆਪਣੇ ਤਰੀਕੇ ਦੇ ਨਾਲ ਇਹ ਬਣਵਾਉਂਦੇ ਨੇ ਜਿਹੜੇ ਕਾਰਪੋਰੇਟ ਘਰਾਣੇ ਨੇ ਤਾਂ ਕਿ ਇਹਨਾਂ ਦੇ ਵਪਾਰ ਨੂੰ ਇਹਨਾਂ ਨੂੰ ਬੈਨੀਫਿਟ ਹੋ ਸਕੇ। ਤੇ ਅਕਸਰ ਦੋਸ਼ ਲੱਗਦੇ ਰਹਿੰਦੇ ਨੇ ਕਿ ਭਾਈ ਜਿਹੜੇ ਕਾਰਪੋਰੇਟ ਘਰਾਣੇ ਨੇ ਇਹ ਫੰਡ ਦਿੰਦੇ ਨੇ ਔਰ ਜਿਹੜੇ ਸਿਆਸਤਦਾਨ ਨੇ, ਜਿਹੜੇ ਸੱਤਾ ਦੇ ਵਿੱਚ ਬੈਠੇ ਲੋਕ ਨੇ, ਉਹ ਇਹਨਾਂ ਦੇ ਜਿਹੜੇ ਹੈਗੇ ਆ ਉਹ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਲਾਭ ਦੇਣ ਦੇ ਲਈ, ਉਹਨਾਂ ਦੀ ਇੱਛਾ ਪੂਰਤੀ ਦੇ ਲਈ ਵੀ ਜਿਹੜੇ ਹੈਗੇ ਆ ਕਾਨੂੰਨ ਉਹਨਾਂ ਦੇ ਹਿਸਾਬ ਨਾਲ ਚੇਂਜ ਕਰ ਦਿੰਦੇ ਨੇ, ਬਦਲ ਦਿੰਦੇ ਨੇ। ਇਸ ਵੇਲੇ ਜੋ ਅਸਲ ਜਿਹੜੇ ਪਿੱਛੇ ਸਿਆਸਤਦਾਨਾਂ ਦੇ ਅਸਲ ਪਿੱਛੇ ਜਿਹੜੀ ਪਾਵਰ ਹੈ ਉਹ ਕਾਰਪੋਰੇਟ ਘਰਾਣਿਆਂ ਦੀ ਹੈ, ਅਕਸਰ ਅਸੀਂ ਸੁਣਦੇ ਹਾਂ, ਹੈ ਨਾ। ਸੋ ਇਹਦੇ ਵਿੱਚ ਚੀਜ਼ ਹੈ ਕਿ ਜਿਸ ਢੰਗ ਨਾਲ ਪਹਿਲਾਂ Congress ਬੀਜੇਪੀ ਤੇ ਦੋਸ਼ ਲਾਉਂਦੀ ਸੀ ਤੇ ਹੁਣ ਪਹਿਲੀ ਵਾਰੀ ਹੋਇਆ ਕਿ ਕੰਮ ਉਲਟਾ ਹੋ ਗਿਆ। ਹੁਣ ਨਰਿੰਦਰ ਮੋਦੀ ਨੇ Congress ਔਰ ਰਾਹੁਲ ਗਾਂਧੀ ਤੇ ਜਿਹੜਾ ਨਿਸ਼ਾਨਾ ਲਾਇਆ ਕਿ ਭਾਈ ਇਹ ਜਿਹੜੇ ਹੈਗੇ ਆ, ਦੱਸੋ ਤੁਸੀਂ ਦੱਸੋ ਵੀ ਅਡਾਨੀ ਅੰਬਾਨੀ ਤੋਂ ਕਿੰਨਾ ਕੁ ਜਿਹੜਾ ਹੈਗਾ ਉਹ ਮਾਲ ਚੁੱਕਿਆ। ਇਹ ਤਾਂ ਸਭ ਜਦੋਂ ਇਲੈਕਟ੍ਰੋਲ ਬੌਂਡ ਦੀ ਜਿਹੜੀਆਂ ਲਿਸਟਾਂ ਰਿਪੋਰਟਾਂ ਸਾਹਮਣੇ ਆਈਆਂ, ਇਹ ਤਾਂ ਸਭ ਨੂੰ ਪਤਾ ਹੈ ਕਿ ਕਿਹੜੀ ਪਾਰਟੀ ਨੂੰ ਸਭ ਤੋਂ ਜ਼ਿਆਦਾ ਫੰਡ ਮਿਲਿਆ, ਕਿਸੇ ਤੋਂ ਓਹਲਾ ਜਾਂ ਲੁਕਿਆ ਨਹੀਂ ਹੈ, ਉਹ ਤਾਂ ਜਨਤਾ ਨੂੰ ਵੀ ਪਤਾ ਹੈ।
ਜਨਤਾ ਜਿਹੜੀ ਹੈਗੀ ਹੈ ਅੱਜ ਕੱਲ੍ਹ ਬੜੀ ਸਮਝਦਾਰ ਹੋ ਗਈ ਹੈ, ਵੋਟਰਾਂ ਨੂੰ ਪਤਾ ਹੈ ਕਿਹੜੀ ਪਾਰਟੀ, ਉਹਦਾ ਮੋਟਿਵ ਕੀ ਹੈ, ਕਿਹੜੀ ਪਾਰਟੀ ਦਾ ਕੀ ਨੀਅਤ ਹੈਗੀ ਹੈ, ਇਹ ਵੋਟਰਾਂ ਨੂੰ ਪਤਾ ਹੈਗਾ।
ਜੀ।
ਸੋ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ, ਵੋਟਰ ਜਿਹੜੇ ਨੇ ਜਦੋਂ ਇਲੈਕਸ਼ਨ ਹੋਣਗੇ ਆਪਣੇ ਆਪ ਸਭ ਪਾਰਟੀਆਂ ਨੂੰ ਜਵਾਬ ਦੇ ਦੇਣਗੇ ਵੀ ਤੁਹਾਡਾ ਕਿਰਦਾਰ ਇਹ ਰਿਹਾ ਦੇਸ਼ ਨੂੰ ਡਿਵੈਲਪ ਕਰਨ ਦੇ ਵਿੱਚ ਤੇ ਇਹ ਸਾਡਾ ਜਵਾਬ ਇਹ ਹੈ।
ਜੀ। ਵਰਿੰਦਰ ਜੀ, ਪਾਰਟੀਆਂ ਬਦਲਣ ਦੀ ਜਿਹੜੀ ਰੀਤ ਆ ਜਾਂ ਪਿਰਤ ਕਹਿ ਲਈਏ, ਹਾਲੇ ਵੀ ਚੱਲ ਰਹੀ ਆ। Punjab ਦੇ ਵਿੱਚ ਤਾਂ ਅੱਜ ਦੂਜਾ ਦਿਨ ਆ ਵੀ ਇਹ ਉਮੀਦਵਾਰ ਜਿਹੜੇ ਆਪਣੀ ਨਾਮਜ਼ਦਗੀ ਪੱਤਰ ਭਰ ਰਹੇ ਨੇ, ਪਰ ਹਾਲੇ ਵੀ ਜਿਹੜੀ ਇਹ ਪਾਰਟੀਆਂ ਬਦਲਣ ਦਾ ਛੜੱਪਾ ਮਾਰਨ ਦਾ ਜਿਹੜਾ ਦੌਰ ਆ, ਹਾਲੇ ਵੀ ਚੱਲ ਰਿਹਾ ਵਾ। ਤੇ ਅੱਜ ਵੀ ਜੇ ਗੱਲ ਕਰੀਏ, ਅੱਜ ਵੀ ਦੋ ਸਿਆਸਤਦਾਨ ਵੱਡੇ ਚਿਹਰੇ ਨੇ, ਉਹਨਾਂ ਨੇ ਪਾਰਟੀ ਬਦਲ ਲਈ ਹੈ, ਤੇ ਉਹ ਕਿਹੜੇ ਨੇ ਤੇ ਤੁਹਾਡਾ ਕੀ ਕਹਿਣਾ ਇਸ ਪਾਰਟੀ ਬਦਲਣ ਵਾਲੇ ਲੋਕਾਂ ਨੂੰ ਲੈ ਕੇ?
ਜੀ, ਕਈ ਵਾਰੀ ਮੇਰੀ ਨਾ ਬਹੁਤ ਜਿਹੜੇ ਸਿਆਣੇ ਹੈਗੇ ਨੇ ਲੋਕ, ਬੜੇ ਆਲਮ ਫਾਜ਼ਲ ਨੇ ਜਿਹੜੇ ਬੜੇ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਤੋਂ PhD ਕਰ ਰੱਖੀ ਆ ਔਰ ਬੜੇ ਵੱਡੇ ਵੱਡੇ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਹੈਗੇ ਨੇ ਪ੍ਰੋਫੈਸਰ ਨੇ, ਜਿਸ ਢੰਗ ਨਾਲ ਸਾਡੇ ਕੋਲ ਆਉਂਦੇ ਨੇ।
ਜੀ। ਜੀ।
ਪ੍ਰੋਫੈਸਰ ਪੂਰਨ ਸਿੰਘ ਇਕਨੋਮਿਕਸ ਦੇ ਪ੍ਰੋਫੈਸਰ ਨੇ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਤੋਂ ਉਹਨਾਂ ਨੇ PhD ਕੀਤੀ ਹੈ, ਬੜੇ ਪੜ੍ਹੇ ਲਿਖੇ ਕਾਬਲ ਨੇ, ਵਿਦੇਸ਼ਾਂ ਦੇ ਵਿੱਚ ਵੀ ਜਾਂਦੇ ਰਹਿੰਦੇ ਨੇ।
ਜੀ।
ਹੋਰ ਡਾਕਟਰ ਬਲਵਿੰਦਰ ਔਲਖ ਨੇ, ਸਾਡੇ ਕੋਲ ਆਉਂਦੇ ਨੇ, ਹੈ ਨਾ, ਪ੍ਰੋਗਰਾਮ ਕਰਦੇ ਨੇ।
ਜੀ।
ਹੋਰ ਵੀ ਬੜੇ ਆਲਮ ਫਾਜ਼ਲ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨਾਲ ਅਕਸਰ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਵਿਚਾਰ ਮੈਂ ਉਹਨਾਂ ਨੂੰ ਜਾਣਦਾ, ਉਹਨਾਂ ਕੋਲ ਸਮਝਣਾ ਸਿੱਖਦਾ, ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤੇ ਕਈ ਵਾਰੀ ਉਹ ਮੈਨੂੰ ਫੋਨ ਮਿਲਾ ਲੈਂਦੇ ਨੇ।
ਬਿਲਕੁਲ। ਜੀ।
ਸੋ ਇਹ ਜਿਹੜੀ ਲਫ਼ਜ਼ ਹੈ, ਮਤਲਬ ਕਿ ਪਾਰਟੀਆਂ ਬਦਲਣ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਇਹ ਹੁਣ ਤੇ ਉਹਨਾਂ ਜਿਹੜੇ ਪੜ੍ਹੇ ਲਿਖੇ ਆਲਮ ਫਾਜ਼ਲ ਬੰਦੇ ਨੇ ਉਹ ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਦਲ ਬਦਲੂ ਦੀ ਜਿਹੜਾ ਇੱਕ ਪਿਰਤ ਪਈ ਹੈ, ਇੱਕ ਸਿਲਸਿਲਾ ਚੱਲਿਆ ਹੋਇਆ, ਇੱਕ ਲਾ ਇਲਾਜ ਬਿਮਾਰੀ ਦੀ ਤਰ੍ਹਾਂ ਹੋ ਗਿਆ, ਲਾ ਇਲਾਜ ਬਿਮਾਰੀ ਬਣ ਗਈ ਹੋਈ ਹੈ ਕਿ ਅੱਜ ਵੀ ਜਿਸ ਢੰਗ ਨਾਲ ਤੁਸੀਂ ਦੇਖ ਲਓ ਕਿ ਆਏ ਦਿਨ, ਹਾਲੇ ਕਿ ਦੇਖ ਲਓ ਕਿ 22 ਦਿਨ ਰਹਿ ਗਏ ਨੇ ਲੋਕ ਸਭਾ ਚੋਣਾਂ ਨੂੰ, ਤੇ ਅਜੇ ਵੀ ਉਹ ਜਿਹੜੀ ਦਲ ਬਦਲਣ ਦੀ ਜਿਹੜੀ ਰੀਤ ਹੈ, ਪਿਰਤ ਹੈ, ਉਹ ਪਈ ਹੋਈ ਹੈ, ਸਿਲਸਿਲਾ ਜਾਰੀ ਹੈ, ਰੁਕਣ ਦਾ ਨਾਂ ਨਹੀਂ ਲੈ ਰਿਹਾ।
ਹੂੰ। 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 ਜੀ। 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 ਹੂੰ। ਜੀ। ਹੂੰ।
ਔਰ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਨ੍ਹਾਂ ਸਿਆਸਤਦਾਨਾਂ ਨੂੰ ਉਹਨਾਂ ਦੀ ਪਾਰਟੀ ਨੇ ਟਿਕਟ ਦਿੱਤੀ ਹੋਈ ਹੈ, ਉਹ ਵੀ ਇਸ ਚੀਜ਼ ਦੀ ਪਰਵਾਹ ਨਾ ਕਰਦੇ ਹੋਏ ਕਿ ਸਾਨੂੰ ਪਾਰਟੀ ਨੇ ਟਿਕਟ ਦਿੱਤੀ ਹੈ, ਉਹ ਛਟੱਪਾ ਮਾਰ ਕੇ ਦੂਸਰੀ ਪਾਰਟੀ 'ਚ ਜਾ ਰਹੇ ਨੇ।
ਹੂੰ। ਜੀ।
ਹੁਣ ਦੂਸਰੀ ਪਾਰਟੀ 'ਚ ਜਾਣ ਦਾ ਕਾਰਨ ਕੀ ਹੈ? ਕਿ ਉਹਨਾਂ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਉਹਨਾਂ ਨੂੰ ਕੋਈ ਧਮਕਾ ਰਿਹਾ ਹੈ ਜਾਂ ਉਹਨਾਂ ਨੂੰ ਕੋਈ ਚੋਗਾ ਪੈ ਰਿਹਾ ਹੈ?
ਹੂੰ। ਹੂੰ।
ਕੋਈ ਨਾ ਕੋਈ ਵਜ੍ਹਾ, ਕੋਈ ਨਾ ਕੋਈ ਕਾਰਨ ਤੇ ਹੋਊਗਾ ਹੀ ਨਾ ਜੀ ਭੁਪਿੰਦਰ ਜੀ, ਠੀਕ ਹੈ।
ਜੀ। ਜੀ।
ਹੁਣ ਚੀਜ਼ ਇਹ ਹੈ ਕਿ ਜਿਸ ਢੰਗ ਨਾਲ ਇੱਕ ਤੇ ਆਪਾਂ ਗੱਲ ਕਰਦੇ ਹਾਂ ਲੁਧਿਆਣੇ ਦੇ ਸਾਡੇ ਇੱਕ ਬਹੁਤ ਸਿਰਕੱਢਵੇਂ ਆਗੂ ਸਿਆਸਤਦਾਨ ਰਹੇ ਨੇ, ਬੜੇ ਧਨਾੜ, ਇੰਗਲੈਂਡ ਤੋਂ ਹੀ ਜਿਹੜੀ ਹੈਗੀ ਉੱਥੋਂ ਪੱਕੇ ਸਨ ਤੇ ਉੱਥੋਂ ਛੱਡ ਕੇ ਇੱਥੇ ਆਏ ਨੇ।
ਜੀ।
ਇੱਥੇ ਹੋਟਲੀਅਰ ਨੇ, ਮਤਲਬ ਕਿ ਬੜੇ ਵੱਡਾ ਉਹਨਾਂ ਦੇ ਲੁਧਿਆਣੇ ਦੇ ਵਿੱਚ ਵੀ ਹੋਟਲ ਰਿਹਾ ਹੈਗਾ, ਹੈ ਨਾ।
ਜੀ। ਹੂੰ। ਹੂੰ।
ਤੇ ਉਹ ਜਿਸ ਢੰਗ ਨਾਲ ਆਪਾਂ ਗੱਲ ਕਰ ਰਹੇ ਹਾਂ ਜੱਸੀ ਖੰਗੂੜਾ ਹੋਰਾਂ ਦੀ, ਜੱਸੀ ਖੰਗੂੜਾ ਦੀ ਆਪਾਂ ਗੱਲ ਕਰੀਏ, ਪਹਿਲਾਂ Congress 'ਚ ਸੀਗੇ, 2007 ਦੇ ਵਿੱਚ ਕਿਲ੍ਹਾ ਰਾਏਪੁਰ ਵਿਧਾਨ ਸਭਾ ਹਲਕਾ ਉਸ ਵੇਲੇ ਹੁੰਦਾ ਸੀਗਾ, ਤਾਂ ਉੱਥੋਂ ਇਹਨਾਂ ਨੇ ਚੋਣ ਲੜੀ ਸੀ, ਜਿੱਤੇ ਸੀਗੇ ਉਹ 2007 ਦੇ ਵਿੱਚ।
ਜੀ। ਹੂੰ। ਹੂੰ। ਜੀ।
2022 ਦੇ ਵਿੱਚ ਇਹ ਜਿਹੜੇ Congress ਪਾਰਟੀ ਛੱਡ ਕੇ ਇਹ ਆ ਗਏ ਸੀ Aam Aadmi Party ਦੇ ਵਿੱਚ।
ਜੀ।
ਸੋ ਇਹਨਾਂ ਨੇ ਆਮ ਆਦਮੀ ਪਿੱਛੋਂ ਕੁਝ ਕੁ ਦਿਨ ਪਹਿਲਾਂ Aam Aadmi Party ਦੀ ਜੀ ਮੁੱਢਲੀ ਜਿਹੜੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਸੀ ਇਹਨਾਂ ਨੇ, ਲਓ ਜੀ ਮੇਰਾ ਅਸਤੀਫਾ ਚੁੱਕੋ।
ਹੂੰ ਜੀ।
ਹੁਣ ਪਤਾ ਲੱਗਿਆ ਕਿ ਹੁਣ ਇਹਨਾਂ ਨੇ ਦੁਬਾਰਾ Congress ਪਾਰਟੀ ਜਿਹੜੀ ਹੈ ਉਹ ਜੁਆਇਨ ਕਰ ਲਈ ਹੈ, Congress ਪਾਰਟੀ ਦੇ ਵਿੱਚ ਮੁੜ ਕੇ ਆ ਗਏ ਨੇ, ਠੀਕ ਹੈ।
ਹੂੰ ਜੀ।
ਹੁਣ ਜੇ ਇਹਨਾਂ ਦੀ ਗੱਲ ਕਰੀਏ, ਕਾਫੀ ਇਹਨਾਂ ਦਾ ਪਿਛੋਕੜ ਕਾਫੀ ਮਜ਼ਬੂਤ ਹੈ। ਕਾਫੀ ਮੈਂ ਪਹਿਲਾਂ ਹੀ ਦੱਸਿਆ ਸੀ, ਇੰਗਲੈਂਡ ਤੋਂ ਪੱਕੇ ਸੀ, ਇੰਗਲੈਂਡ ਤੋਂ ਆ ਕੇ ਇੱਥੇ ਹੋਟਲ ਦਾ ਇਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ ਹੈ ਨਾ, ਹੋਰ ਵੀ ਕਾਫੀ ਪੈਸੇ ਇੰਡਸਟਰੀ ਇਹਨਾਂ ਨੇ ਐਸਟੈਬਲਿਸ਼ ਕੀਤੀ ਹੈ।
ਹੂੰ
ਜੇ ਇਹਨਾਂ ਦੀ ਗੱਲ ਕਰੀਏ ਤੇ ਰਿਸ਼ਤੇਦਾਰੀ ਵੀ ਇਹਨਾਂ ਦੀ ਕਾਫੀ, ਇਹਨਾਂ ਦੇ ਜਿਹੜੇ ਧਰਮ ਪਤਨੀ ਨੇ ਉਹ ਸਾਬਕਾ ਸਾਡੇ ਮੁੱਖ ਮੰਤਰੀ ਹੁੰਦੇ ਸੀ Punjab ਦੇ,
ਜੀ।
ਮਰਹੂਮ ਸਰਦਾਰ ਪ੍ਰਤਾਪ ਸਿੰਘ ਕੈਰੋਂ।
ਜੀ।
ਇਹ ਉਹਨਾਂ ਦੀ ਜਿਹੜੀ ਪੋਤੀ ਦੇ ਨਾਲ ਇਹਨਾਂ ਦਾ ਵਿਆਹ ਹੋਇਆ ਹੋਇਆ ਹੈ, ਜੱਸੀ ਗੰਗੂੜਾ ਉਹਨਾਂ ਦਾ, ਠੀਕ ਹੈ ਜੀ।
ਜੀ। ਜੀ।
ਤੇ ਉਹ ਦੇਖਿਆ ਜਾਵੇ ਰਿਸ਼ਤੇਦਾਰੀਆਂ ਤਾਂ ਚਾਰੇ ਪਾਸੇ ਨੇ, ਹੈ ਨਾ।
ਹੂੰ
ਹੁਣ ਦੂਜੇ ਪਾਸੇ ਇਹਨਾਂ ਦੀ ਇਨਡਾਇਰੈਕਟਲੀ ਰਿਸ਼ਤੇਦਾਰੀ ਤੇ ਉਹ ਜਿਹੜੇ ਪ੍ਰਕਾਸ਼ ਸਿੰਘ ਬਾਦਲ ਹੈ, ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਹੈਗਾ ਜਵਾਈ, ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਹੋਰਾਂ ਦਾ ਜਵਾਈ ਜਿਹੜਾ ਸੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੈ।
ਜੀ।
ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੀ ਤੁਸੀਂ ਦੇਖ ਲਓ ਕਿ ਇਹਨਾਂ ਦਾ ਹੈਗਾ ਆਪਣੇ ਕੀ ਕਹਿੰਦੇ ਨੇ ਪ੍ਰਤਾਪ ਸਿੰਘ ਕੈਰੋਂ ਦਾ ਪੁੱਤ ਹੈ।
ਜੀ।
ਸੋ ਕਿਤੇ ਨਾ ਕਿਤੇ ਜਿਹੜੀਆਂ ਰਿਸ਼ਤੇਦਾਰੀਆਂ ਨੇ ਉਹ ਆਪਸ ਦੇ ਵਿੱਚ ਸਿਆਸਤਦਾਨਾਂ ਦੀਆਂ ਬੜੀਆਂ ਨੇੜਤਾ ਮੰਨੀ ਜਾਂਦੀ ਹੈ। ਹੁਣ ਸਿਮਰਨਜੀਤ ਸਿੰਘ ਮਾਨ ਹੋ ਗਏ, ਪ੍ਰਕਾਸ਼ ਸਿੰਘ ਬਾਦਲ ਹੋ ਗਏ, ਜਾਂ ਆਪਣੇ ਕੈਪਟਨ ਅਮਰਿੰਦਰ ਸਿੰਘ, ਵਿੱਚੋਂ ਵਿੱਚ ਸਾਰਿਆਂ ਦੀਆਂ ਇਹਨਾਂ ਦੀਆਂ ਰਿਸ਼ਤੇਦਾਰੀਆਂ ਹੈਗੀਆਂ, ਪਾਰਟੀਆਂ ਚਾਹੇ ਇਹ ਵੱਖ-ਵੱਖ ਨੇ, ਹੈ ਨਾ।
ਜੀ।
ਤੇ ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਿਲਸਿਲਾ ਜਿਹੜਾ ਹੈਗਾ ਉਹ ਲਗਾਤਾਰ ਜਿਹੜਾ ਹੈਗਾ ਦਲ ਬਦਲਣ ਦਾ, ਚਾਹੇ ਕੋਈ ਵੀ ਸਿਆਸਤਦਾਨ ਹੈ, ਇਹਨਾਂ ਦਾ ਲਗਾਤਾਰ ਜਾਰੀ ਹੈਗਾ, ਹੈ ਨਾ।
ਜੀ। ਜੀ। ਹੂੰ ਜਾਰੀ।
ਹੁਣ ਦੂਜੇ ਪਾਸੇ ਜੇ ਗੱਲ ਕਰੀਏ ਤੇ ਇੱਕ ਹੋਰ ਸਿਰਕੱਢਵੇਂ ਆਗੂ ਜਿਨ੍ਹਾਂ ਨੂੰ ਉਹਨਾਂ ਦੀ ਪਾਰਟੀ ਨੇ ਟਿਕਟ ਦੇ ਦਿੱਤੀ, ਅਨਾਉਂਸ ਕਰਤੀ ਕਿ ਲਓ ਜੀ ਟਿਕਟ ਲਓ, ਤੁਸੀਂ ਚੋਣ ਲੜੋ, ਪਰ ਉਹ ਫੇਰ ਵੀ ਬਾਵਜੂਦ ਇਸ ਦੇ ਪਾਰਟੀ ਛੱਡ ਕੇ ਹੁਣ ਤਾਜ਼ੇ-ਤਾਜ਼ੇ Aam Aadmi Party ਦੇ ਵਿੱਚ ਸ਼ਾਮਲ ਹੋ ਗਏ ਨੇ।
ਹੂੰ ਜੀ। ਹੂੰ ਹੂੰ ਸ਼ਾਮਲ ਹੋ।
ਤੇ ਉਹਨਾਂ ਨੂੰ ਜੇ ਆਪਾਂ ਗੱਲ ਕਰੀਏ ਤੇ ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸਰੋਪਾ ਪਾਇਆ, ਖੈਰ ਮਕਦਮ ਕੀਤਾ, ਭਾਈ ਤੁਹਾਡਾ ਸਵਾਗਤ ਹੈ ਸਾਡੀ ਪਾਰਟੀ ਦੇ ਵਿੱਚ, ਆਓ।
ਜੀ। ਜੀ। ਜੀ।
ਹੁਣ ਉਹ ਜਿਹੜੇ ਆਗੂ ਨੇ ਉਹ ਹੈਗੇ ਨੇ ਜੀ ਰਕੇਸ਼ ਸੁਮਨ, ਬਹੁਜਨ ਸਮਾਜ ਪਾਰਟੀ ਦੇ ਆਗੂ, ਤੇ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ ਚੋਣ ਲੜਨ ਦੀ, ਤੇ ਉਹ ਵੀ ਪਾਰਟੀ ਛੱਡ ਕੇ ਜਿਹੜੇ Aam Aadmi Party ਦੇ ਵਿੱਚ ਸ਼ਾਮਲ ਹੋ ਗਏ ਨੇ।
ਜੀ। ਪਾਰਟੀ ਤੋਂ ਉਮੀਦਵਾਰ। ਜੀ।
ਉੱਥੋਂ ਹੁਣ ਦੇਖੋ, Aam Aadmi Party ਕਾਰਨ ਕੀ ਬਣਿਆ ਜਾਂ ਕੀ ਨਾਰਾਜ਼ਗੀਆਂ ਸੀਗੀਆਂ, ਟਿਕਟ ਮਿਲੀ ਮਿਲਾਈ ਛੱਡ ਕੇ ਆ ਗਏ। ਦੇਖੋ, ਉਹ ਕਈ ਕਾਰਨ ਨੇ।
ਹੂੰ
ਵੈਸੇ ਦੇਖਿਆ ਜਾਵੇ ਤੇ ਜਿਹੜੇ ਸੁਸ਼ੀਲ ਰਿੰਕੂ Aam Aadmi Party ਨੇ ਉਹਨਾਂ ਨੂੰ ਨਵਾਜਿਆ ਸੀ, ਟਿਕਟ ਦਿੱਤੀ ਸੀ, ਤੇ ਟਿਕਟ ਛੱਡ ਕੇ ਉਹ ਵੀ ਬੀਜੇਪੀ 'ਚ ਆ ਗਏ। ਖੈਰ, ਬੀਜੇਪੀ ਨੇ ਤੇ ਉਹਨਾਂ ਨੂੰ ਦੁਬਾਰਾ ਟਿਕਟ ਦੇ ਦਿੱਤੀ।
ਜੀ
ਇਹ ਜਿਹੜੀ ਉਹ ਬੜੇ ਆਲਮ ਫਾਜ਼ਲ ਬੰਦੇ ਨੇ ਜਿਹੜੀ ਗੱਲ ਕਹੀ ਹੈ ਨਾ ਵੀ ਇਹ ਜਿਹੜੀ ਦਲ ਬਦਲੂ ਜਿਹੜੀ ਬਿਮਾਰੀ ਹੈ, ਦਲ ਬਦਲਣ ਦੀ ਜਿਹੜੀ ਬਿਮਾਰੀ ਇਹ ਲਾ ਇਲਾਜ ਹੋ ਗਈ ਹੈ। ਤੇ ਉਹ ਇਸ ਵੇਲੇ ਅਕਸਰ ਆਪਾਂ ਰੋਜ਼ ਹੀ, ਮੈਂ ਕਹਿੰਦਾ ਭੁਪਿੰਦਰ ਜੀ, ਪ੍ਰੋਗਰਾਮ ਹੁੰਦਾ ਤੇ ਰੋਜ਼ ਹੀ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਸਿਲਸਿਲਾ, ਇਹ ਜਿਹੜੀ ਪਿਰਤ ਹੈ, ਇਹ ਨਹੀਂ ਖਤਮ ਹੁੰਦੀ ਜਿੰਨੀ ਦੇਰ ਤੱਕ ਮੈਨੂੰ ਲੱਗਦਾ ਕਿ ਹੋਰ ਜਿਹੜਾ ਕੁਝ ਦਿਨ ਹੈਗੇ ਨੇ, 22 ਦਿਨ ਤੇ ਲੋਕ ਸਭਾ ਚੋਣਾਂ ਨੂੰ ਪਏ ਨੇ Punjab 'ਚ, 1 ਜੂਨ ਨੂੰ ਜਿਹੜਾ ਹੈਗਾ ਚੋਣ ਹੈਗੀ, ਤਾਂ ਉਸ ਤੋਂ ਪਹਿਲਾਂ ਸਮਝ ਲਓ ਕਿ ਇਹ ਸਿਲਸਿਲਾ ਜਿਹੜਾ ਹੈਗਾ ਉਹ ਚੱਲਦਾ ਰਹੂਗਾ ਆਉਣ ਵਾਲੇ ਸਮੇਂ 'ਚ।
ਜੀ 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 ਜੀ
ਨੁਕਸਾਨ ਤੇ ਇਹਨਾਂ ਨਾਲ ਆਮ ਪਬਲਿਕ ਦਾ ਹੀ ਹੈਗਾ ਨਾ ਜੀ।
ਜੀ
ਹੁਣ ਸਾਨੂੰ ਇਹ ਨਹੀਂ ਪਤਾ ਕਿ ਇਸ ਵੇਲੇ ਕੱਲ੍ਹ ਨੂੰ ਕਿਹੜੀ ਖਬਰ ਆ ਜਾਣੀ ਹੈ। ਤੁਸੀਂ ਮੰਨ ਲਓ ਕੋਈ ਬੰਦਾ ਆਪਣੇ ਘਰ ਜਾਂ ਆਪਣੇ ਇਲਾਕੇ ਦੇ ਵਿੱਚ ਪਾਰਟ ਕਿਤੇ ਸ਼ਾਮਲ ਹੁੰਦਾ, ਜਿਸ ਢੰਗ ਨਾਲ ਪ੍ਰਚਾਰ ਹੁੰਦੇ, ਤੇ ਇਹ ਨਹੀਂ ਪਤਾ ਵੀ ਜਿਹੜੀ ਆਗੂ ਦੇ ਪ੍ਰਚਾਰ ਦੇ ਵਿੱਚ ਸ਼ਾਮਲ ਹੋਇਆ ਕੋਈ ਵੋਟਰ, ਕੋਈ ਬੰਦਾ, ਕੋਈ ਬਲਾਕ ਪ੍ਰਧਾਨ, ਉਹਨੂੰ ਵੀ ਨਹੀਂ ਪਤਾ ਹੁੰਦਾ ਵੀ ਸ਼ਾਮ ਨੂੰ ਹੋ ਸਕਦਾ ਖੁਰੇ ਇਹ ਜਿਹੜਾ ਸਿਆਸਤਦਾਨ, ਇਹ ਜਿਹੜਾ ਉਮੀਦਵਾਰ ਹੈ, ਇਹ ਕਿਤੇ ਛੜੱਪਾ ਮਾਰ ਕੇ ਸ਼ਾਮ ਨੂੰ ਕਿਸੇ ਹੋਰ ਪਾਰਟੀ ਦੇ ਕੋਲ ਬਹਿ ਕੇ ਉਹਦੇ ਪ੍ਰਧਾਨ ਕੋਲ ਚਾਹ ਦਾ ਕੱਪ ਪੀਂਦਾ ਹੋਵੇ, ਇਹ ਵੀ ਨਹੀਂ ਪਤਾ।
ਜੀ ਹੂੰ ਜੀ ਜੀ
ਸੋ ਇਹਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਆਮ ਵੋਟਰ ਨੂੰ ਵੀ ਪਤਾ ਲੱਗ ਗਿਆ ਕਿ ਅੱਜ ਕੱਲ੍ਹ ਜਿਹੜੇ ਸਿਆਸਤਦਾਨ ਹੈਗੇ ਨੇ, ਜ਼ਿਆਦਾ ਕਰਕੇ, ਸਾਰੇ ਨਹੀਂ ਹੁੰਦੇ, ਜ਼ਿਆਦਾ ਕਰਕੇ ਸਿਆਸਤਦਾਨਾਂ ਦਾ ਕਿਰਦਾਰ ਜਿਹੜਾ ਹੈ ਉਹ ਕਿੱਦਾਂ ਦਾ ਹੋ ਗਿਆ ਇਸ ਵੇਲੇ ਨਾ ਜੀ।
ਜੀ ਹੂੰ
ਮੈਂ ਦੇਖਿਆ ਸਿਆਸਤਦਾਨਾਂ ਦਾ ਜਿਹੜਾ ਲੋਕਾਂ ਦੇ ਵਿੱਚ ਵਿਸ਼ਵਾਸ ਹੈ ਨਾ, ਉਹ ਇਸ ਢੰਗ ਨਾਲ ਖਤਮ ਹੋ ਜਾਂਦਾ, ਘਟਦਾ ਜਾਂਦਾ।
ਜੀ
ਲੋਕ ਆਪਾਂ ਵੈਸੇ ਵੀ ਸੁਣਿਆ ਹੋਣਾ ਪਹਿਲਾਂ ਵੀ, ਲੋਕ ਕਹਿੰਦੇ ਹੁੰਦੇ ਯਾਰ ਇਹ ਸਿਆਸਤਦਾਨਾਂ ਦੇ ਕੀ ਹੈ, ਇਹਨਾਂ ਦੇ ਇੱਦਾਂ ਜੀ ਉੱਦਾਂ, ਤੇ ਉਹ ਕਿਤੇ ਨਾ ਕਿਤੇ ਉਸ ਵਿਚਾਰਾਂ ਨੂੰ, ਜੋ ਇਸ ਵੇਲੇ ਮਾਹੌਲ ਚੱਲਦਾ ਪਿਆ, ਉਹਨਾਂ ਵਿਚਾਰਾਂ ਨੂੰ, ਉਹ ਨੈਗੇਟਿਵ ਵਿਚਾਰਾਂ, ਸਿਆਸਤ ਨੂੰ ਲੈ ਕੇ ਜਿਹੜੇ ਨੈਗੇਟਿਵ ਵਿਚਾਰ ਨੇ, ਉਹਨਾਂ ਨੂੰ ਮਜ਼ਬੂਤੀ ਮਿਲਦੀ ਪਈ ਹੈ।
ਹੂੰ
ਇਹ ਜਿਹੜੇ ਸਿਆਸਤਦਾਨ ਨੇ ਜੋ ਇਸ ਵੇਲੇ ਕੰਮ ਕਰ ਰਹੇ ਨੇ, ਜੋ ਪਿਰਤ ਪਈ ਹੈ, ਜੋ ਇਸ ਵੇਲੇ ਸਿਆਸਤਦਾਨਾਂ ਦੀ ਸੋਚ ਹੈ, ਉਹਦੇ ਨਾਲ ਕੀ ਹੈ, ਆਪਣਾ ਨੁਕਸਾਨ, ਬਾਕੀ ਜਿਹੜੇ ਚੰਗੇ ਸਿਆਸਤਦਾਨ ਨੇ ਉਹਨਾਂ ਨੂੰ ਵੀ ਢਾਹ ਲੱਗਦੀ ਪਈ ਹੈ ਕੁਝ ਸਿਆਸਤਦਾਨਾਂ ਦੇ ਇਹੋ ਜਿਹੇ ਕਿਰਦਾਰ ਦੇ ਕਰਕੇ।
ਜੀ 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 ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।